ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਹੀ ਸੀਰੀਅਸ ਟੌਪਿਕ ਤੇ ਆਪਾਂ ਤੁਹਾਨੂੰ ਕਸਰਤਾਂ ਬਣਾਉਣ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਜਿਹੜੀਆਂ ਔਰਤਾਂ ਦਾ ਬ੍ਰੈਸਟ ਦਾ ਸਾਈਜ਼ ਵੱਡਾ ਹੋ ਗਿਆ ਹੈ, ਆਪਾਂ ਬ੍ਰੈਸਟ ਦੇ ਫੈਟ ਨੂੰ ਆਸਾਨ ਕਸਰਤਾਂ ਨਾਲ ਕਿਵੇਂ ਘੱਟ ਕਰ ਸਕਦੇ ਹਾਂ। ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ ਔਰ ਬਹੁਤ ਸਾਨੂੰ ਕਮੈਂਟ ਆਏ ਸੀਗੇ ਵੀ ਸਰ, ਇਸ ਟੌਪਿਕ ਤੇ ਵੀਡੀਓ ਬਣਾਓ। ਸੋ ਬਹੁਤ ਲੰਮੇ ਸਮੇਂ ਬਾਅਦ ਇਸ ਟੌਪਿਕ ਤੇ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ ਔਰ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਔਰਤਾਂ ਦਾ ਸਾਈਜ਼ ਜ਼ਿਆਦਾ ਹੈ ਔਰ ਉਹ ਸ਼ਰਮ ਮਹਿਸੂਸ ਕਰਦੇ ਨੇ ਔਰ ਕਈ ਵਾਰੀ ਕੱਪੜੇ ਪਾਉਣ 'ਚ ਦਿੱਕਤ ਆਉਂਦੀ ਹੈ ਜਾਂ ਫਿਰ ਉਹ ਅਨਕੰਫਰਟੇਬਲ ਫੀਲ ਕਰਦੇ ਨੇ। ਸੋ ਤੁਸੀਂ ਘਬਰਾਉਣਾ ਨਹੀਂ। ਅਕਸਰ ਦੇਖਿਆ ਜਾਂਦਾ ਹੈ ਕਿ ਵਿਆਹ ਤੋਂ ਬਾਅਦ ਜਦੋਂ ਬੱਚੇ ਦੁੱਧ ਪੀਂਦੇ ਨੇ, ਬ੍ਰੈਸਟ ਦਾ ਸਾਈਜ਼ ਵੱਡਾ ਹੋ ਜਾਂਦਾ ਹੈ ਔਰ ਉਸ ਜਗ੍ਹਾ ਤੇ ਫੈਟ ਆ ਜਾਂਦਾ ਹੈ। ਬ੍ਰੈਸਟ ਦੀ ਸਾਈਜ਼ ਦੀ ਗੱਲ ਨਹੀਂ ਹੈ, ਇਸ ਜਗ੍ਹਾ ਨਾਲ ਮਤਲਬ ਇਸ ਸਾਈਜ਼ ਦਾ ਵੱਡਾ ਹੋਣ ਕਰਕੇ ਆਪਣੀ ਗਰਦਨ 'ਚ ਦਰਦ ਆਏਗਾ, ਆਪਣੇ ਮੋਢਿਆਂ 'ਚ ਦਰਦ ਆਏਗਾ, ਆਪਣੀਆਂ ਬਾਹਾਂ ਦੇ ਵਿੱਚ ਸੁੰਨਾਪਣ ਸ਼ੁਰੂ ਹੋ ਜਾਂਦਾ ਹੈ। ਸੋ ਇਸ ਨੂੰ ਠੀਕ ਕਰਨਾ ਆਪਣੇ ਲਈ ਇੱਕ ਬਹੁਤ ਵੱਡਾ ਚੈਲੰਜ ਹੈ। ਸੋ ਇਸ ਦੇ ਲਈ ਆਸਾਨ ਕਸਰਤਾਂ ਨੇ। ਅਗਰ ਤੁਸੀਂ ਇਹ ਕਸਰਤਾਂ ਸਵੇਰੇ ਸ਼ਾਮ ਕਰੋਗੇ ਔਰ ਲਗਾਤਾਰ 2 ਮਹੀਨੇ ਕਰੋਗੇ, ਤੁਹਾਡੇ ਬ੍ਰੈਸਟ ਦਾ ਜੋ Unwanted Fat ਹੈ, ਜਿਹੜਾ ਫੈਟ ਆਪਾਂ ਨੂੰ ਨਹੀਂ ਚਾਹੀਦਾ, ਇਸ ਜਗ੍ਹਾ ਤੇ ਅਗਰ ਤੁਹਾਡੇ ਫੈਟ ਹੈ, ਇਹ ਵੀ ਘੱਟ ਕਰੇਗਾ ਔਰ ਬ੍ਰੈਸਟ ਦਾ ਫੈਟ ਤਾਂ ਘੱਟ ਕਰੇਗਾ ਹੀ ਕਰੇਗਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਡਾਕਟਰ ਗੁਰਸ਼ੇਰ ਸਿੰਘ, ਔਰ ਮੇਰੇ ਵਾਈਫ ਦੀ ਆਈਡੀ ਹੈ ਜੋ ਡਾਕਟਰ ਵਿਭਾ ਸਰਾਂ, ਉੱਤੇ ਸਾਨੂੰ ਜ਼ਰੂਰ ਫੋਲੋ ਕਰੋ। ਫੇਸਬੁੱਕ ਤੇ ਸਾਡੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਤੇ ਸਾਨੂੰ ਫੋਲੋ ਕਰੋ। Dr.Gursher Vlogs YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਕਸਰਤਾਂ ਤਾਂ ਬਹੁਤ ਨੇ, ਪਰ ਜਿਹੜੀ ਸਭ ਤੋਂ ਇੰਪੋਰਟੈਂਟ ਕਸਰਤ ਆ, ਤੁਸੀਂ ਇਹ ਕਸਰਤਾਂ ਸਾਰੀਆਂ 2 ਮਹੀਨੇ ਲਈ ਲਗਾਤਾਰ ਫੋਲੋ ਕਰੋਗੇ ਤਾਂ ਤੁਹਾਡੇ ਬ੍ਰੈਸਟ ਦਾ ਫੈਟ ਘਟੇਗਾ। ਸਭ ਤੋਂ ਪਹਿਲਾਂ ਆਪਾਂ ਕਸਰਤ ਜਿਹੜੀ ਕਰਨ ਲੱਗੇ ਆ, ਹਾਫ ਪੁਸ਼ਅਪਸ। ਆਪਾਂ ਇੱਦਾਂ ਆ ਜਾਂਗੇ ਫਿਗਰ ਆਫ 4 ਚ ਔਰ ਦੋਨੇ ਗੋਡੇ ਪਿੱਛੇ ਕਰ ਦੇਣੇ ਆਪਾਂ ਥੋੜ੍ਹੇ ਜਿਹੇ, ਔਰ ਬਾਹਾਂ ਇੱਥੇ ਰੱਖਾਂਗੇ ਆਪਾਂ ਮੋਢਿਆਂ ਤੋਂ ਥੋੜ੍ਹੇ ਜਿਹੇ ਅੱਗੇ, ਔਰ ਆਪਾਂ ਹਾਫ ਪੁਸ਼ਅਪਸ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10।
ਕਈ ਵਾਰ ਇਹ ਕਸਰਤ ਕਰਨ ਨਾਲ ਬੈਕ ਤੇ ਪ੍ਰੈਸ਼ਰ ਪਏਗਾ। ਤੁਸੀਂ ਕੀ ਕਰ ਸਕਦੇ ਹੋ, ਇੱਕ ਗੋਡੇ ਦੇ ਉੱਪਰ ਇਦਾਂ, ਮਤਲਬ ਇੱਕ ਲੱਤ ਦੇ ਉੱਪਰ ਇਦਾਂ ਲੱਤ ਰੱਖ ਲਓਗੇ ਔਰ ਇਦਾਂ ਕਰੋਗੇ, 1 ਔਰ 2 ਔਰ 3 ਔਰ 4 ਔਰ 5 ਔਰ 6 ਔਰ 7 ਔਰ 8 ਔਰ 9 ਔਰ 10, then relax. ਅਗਰ ਤੁਸੀਂ ਇੱਕ ਕਸਰਤ ਕਰਕੇ ਥੱਕ ਗਏ ਤਾਂ ਤੁਸੀਂ ਸਾਈਡ ਲੈ ਕੇ ਪੈ ਜਾਣਾ, ਫਿਰ ਉੱਠ ਕੇ ਕਰ ਲੈਣਾ। ਇਸ ਦੇ ਤੁਸੀਂ 10 ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ, ਸਵੇਰੇ, ਦੁਪਹਿਰੇ, ਸ਼ਾਮ ਕਰਨੀ ਹੈ ਇਹ ਕਸਰਤ। ਹੁਣ ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਇੱਦਾਂ ਬੈਠ ਜਾਣਾ ਔਰ ਬੈਠ ਕੇ ਉੱਪਰ ਆਉਣਾ ਔਰ ਬਾਹਾਂ ਇੱਦਾਂ ਖੋਲਣੀਆਂ। ਜਦੋਂ ਉੱਪਰ ਆਵਾਂਗੇ, ਇੱਦਾਂ ਉੱਪਰ ਆ ਕੇ ਇੱਦਾਂ 1, ਫਿਰ 2, ਫਿਰ 3, ਛਾਤੀ ਬਾਹਰ, ਪੂਰੀ ਛਾਤੀ ਬਾਹਰ, ਹੱਥ ਪਿੱਛੇ, 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ। ਧਿਆਨ ਨਾਲ ਦੇਖਿਓ, ਇਦਾਂ ਬੈਠ ਕੇ ਬਾਹਾਂ ਇਦਾਂ ਖੋਲ੍ਹਣੀਆਂ, ਉੱਪਰ ਆ ਕੇ ਛਾਤੀ ਬਾਹਰ ਕਰਾਂਗੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਹੁਣ ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਵੀ ਸੇਮ ਉਵੇਂ ਹੀ ਕਰਾਂਗੇ ਆਪਾਂ। ਆਪਾਂ ਦੋਨੋਂ ਹੱਥ ਇਦਾਂ ਜੋੜ ਲੈਣੇ ਆ ਔਰ ਆਪਾਂ ਇਸ ਦੇ ਵਿੱਚ ਕੀ ਆ, ਉੱਪਰ ਆਵਾਂਗੇ, ਇਦਾਂ ਉੱਪਰ ਖੋਲਾਂਗੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12, then relax. ਇਸ ਕਸਰਤ ਦੇ 12 12 ਦੇ ਆਪਾਂ 10 ਸੈੱਟ ਲਾਉਣੇ ਆ। ਇਹ ਵੀ ਸਵੇਰੇ, ਦੁਪਹਿਰੇ, ਸ਼ਾਮ ਲਾਉਣੇ ਆ। ਤਿੰਨ ਕਸਰਤਾਂ ਹੋ ਗਈਆਂ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਹੱਥ ਸਿੱਧੇ ਰੱਖਾਂਗੇ ਔਰ ਆਪਾਂ ਇਹ ਬਾਹਰ ਲੈ ਕੇ ਜਾਵਾਂਗੇ, ਫਿਰ ਅੰਦਰ ਇਦਾਂ ਤਾੜੀ ਮਾਰਾਂਗੇ 1, ਫਿਰ 2, ਫਿਰ 3, ਪੂਰੀਆਂ ਬਾਹਾਂ ਬਾਹਰ ਬਾਹਰ ਜਿੱਥੇ ਤੱਕ ਜਾ ਸਕਦੇ ਆ, 4, 5, 6, 7, 8, 9, 10, 11, 12। ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ, ਸਵੇਰੇ, ਦੁਪਹਿਰੇ, ਸ਼ਾਮ ਲਾਉਣੇ ਆ। 10 ਸੈੱਟ ਆਪਾਂ ਤੁਹਾਨੂੰ ਕਹਿ ਰਹੇ ਹਾਂ, ਤੁਸੀਂ 5-5 ਸੈੱਟ ਤੋਂ ਵੀ ਇਸ ਦੀ ਸ਼ੁਰੂਆਤ ਕਰ ਸਕਦੇ ਹੋ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਦੇ ਵੀ ਤੁਸੀਂ ਗਿਣ ਕੇ ਲਾਉਣੇ ਆ, 10 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਦੋਨੋਂ ਹੱਥ ਆਪਾਂ ਇੱਥੇ ਰੱਖਾਂਗੇ ਔਰ ਇੱਕ ਕੋਸ਼ਿਸ਼ ਕਰਾਂਗੇ ਕੋਲੇ ਲੈ ਕੇ ਆਉਣ ਦੀ ਔਰ ਬਾਹਰ। 1, ਮੁੱਠੀਆਂ ਬੰਦ ਕਰਕੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, 11, 12। ਇਹ ਕਸਰਤ ਜਦੋਂ ਕਰਨੀ ਆ, ਕੂਹਣੀ ਨਾਲ ਕੂਹਣੀ ਔਰ ਛਾਤੀ ਪੂਰੀ ਬਾਹਰ ਔਰ ਫਿਰ ਅੰਦਰ। ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆ, ਇਸ ਦੇ ਵਿੱਚ ਦੋਨੇ ਹੱਥ ਆਪਾਂ ਇੱਧਰ ਪਿੱਛੇ ਰੱਖ ਲੈਣੇ ਆ ਔਰ ਆਪਾਂ ਕੂਹਣੀਆਂ ਅੱਗੇ ਔਰ ਪਿੱਛੇ, ਪੂਰੀਆਂ ਪਿੱਛੇ ਇਦਾਂ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then 11, then 12, then relax. ਇਸ ਦੇ ਵੀ ਆਪਾਂ ਗਿਣ ਕੇ 10 ਸੈੱਟ ਲਾਉਣੇ ਆ। ਦੋਨੇ ਹੱਥ ਸਿਰ ਦੇ ਪਿੱਛੇ ਔਰ ਕੂਹਣੀਆਂ ਅੱਗੇ ਨੂੰ ਲੈ ਕੇ ਆਉਣੀ ਇਦਾਂ, ਇੱਕ ਪੂਰਾ ਪਿੱਛੇ ਤੱਕ ਜਾਣਾ ਤਾਂ ਕਿ ਆਹ ਚੀਜ਼ ਆਪਣੀ ਖੁੱਲੇ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਆਪਾਂ ਦੋਨੇ ਹੱਥ ਆਪਦੇ ਇੱਥੇ ਰੱਖ ਲੈਣੇ ਆ, ਕੂਹਣੀਆਂ ਨਾਲ ਫੜ ਲੈਣੇ ਆ, ਮਤਲਬ ਇਧਰੋਂ ਕੂਹਣੀ ਆਹ ਫੜ ਲਈ, ਆਹ ਕੂਹਣੀ ਫੜ ਲਈ ਔਰ ਆਪਾਂ ਉੱਪਰ ਜਾਵਾਂਗੇ ਇਦਾਂ। 1, ਫਿਰ 2, ਫਿਰ 3। ਕੂਹਣੀਆਂ ਤੋਂ ਨਹੀਂ ਫੜਿਆ ਜਾਏਗਾ, ਜਦੋਂ ਆਪਾਂ ਉੱਪਰ ਜਾਵਾਂਗੇ ਹੱਥ ਪਿੱਛੇ ਆ ਜਾਣਗੇ, ਤੁਸੀਂ ਬਸ ਬਾਹਾਂ ਫੜਨੀਆਂ ਨੇ ਔਰ ਇਦਾਂ ਉੱਪਰ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ ਪੂਰਾ ਪਿੱਛੇ ਜਾਣਾ 8, ਦੇਖੋ 9, ਫਿਰ 10, ਫਿਰ 11, ਫਿਰ 12, then relax. ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੈ? ਦੋਨੋਂ ਹੱਥ ਇਦਾਂ ਜੋੜ ਕੇ ਆਪਾਂ ਉੱਪਰ ਜਾਣਾ, ਪਿੱਛੇ ਤੱਕ ਜਾਣਾ, ਫਿਰ ਵਾਪਸ 1, ਫਿਰ ਇਦਾਂ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12, ਮਤਲਬ ਇੱਥੇ ਤੱਕ ਪਿੱਛੇ ਤੱਕ ਜਾਣਾ ਆਪਾਂ। ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਇਹ ਆਪਾਂ ਪਾਰਟ 1 ਬਣਾਇਆ ਹੈ, ਪਾਰਟ 2 ਵੀ ਬਹੁਤ ਜਲਦੀ ਲੈ ਕੇ ਆਵਾਂਗੇ। ਤੁਸੀਂ ਇਹ ਕਸਰਤਾਂ ਅੱਜ ਤੋਂ ਕਰਨੀਆਂ ਸ਼ੁਰੂ ਕਰ ਦਿਓ। ਤੁਹਾਡਾ ਜੋ ਬ੍ਰੈਸਟ ਦਾ ਸਾਈਜ਼ ਹੈ, ਜੋ ਬ੍ਰੈਸਟ ਦਾ ਫੈਟ ਹੈ, ਜੋ ਵੱਡਾ ਹੋ ਗਿਆ ਹੈ, ਬਹੁਤ ਜਲਦੀ ਉਹ ਘਟਣ ਵਾਲਾ ਹੈ। ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਇਹ ਕਸਰਤਾਂ ਸਟਾਰਟ ਕਰਤੀਆਂ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਔਰ ਇਹ ਤੁਸੀਂ ਆਪਣੀਆਂ ਭੈਣਾਂ ਨਾਲ ਵੀਡੀਓ ਸ਼ੇਅਰ ਜਰੂਰ ਕਰਿਓ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।